ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣ ਆਇਆ, ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ। ਮੇਰਾ ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਉਣ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਉਣ ਆਓ, ਸਮਝਦੇ ਕਿ ਨਹੀਂ? ਔਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ। ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ, ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ। ਹਾਂ, ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ, 13-0, ਅੰਮ੍ਰਿਤਸਰ 2.5 ਲੱਖ ਦੇ।
ਭਾਜਪਾ ਕਹਿੰਦੀ ਆ 400 ਪਾਰ ਸਰ। ਭਾਜਪਾ 400 ਪਾਰ ਦਾ।
ਪਾਰਲੀਮੈਂਟ ਤੋਂ ਬਾਹਰ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣ ਆਇਆ, ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ। ਮੇਰਾ ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਉਣ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਉਣ ਆਓ, ਸਮਝਦੇ ਕਿ ਨਹੀਂ? ਔਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ। ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ, ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ। ਹਾਂ, ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ, 13-0, ਅੰਮ੍ਰਿਤਸਰ 2.5 ਲੱਖ ਦੇ।
ਭਾਜਪਾ ਕਹਿੰਦੀ ਆ 400 ਪਾਰ ਸਰ। ਭਾਜਪਾ 400 ਪਾਰ ਦਾ।
ਪਾਰਲੀਮੈਂਟ ਤੋਂ ਬਾਹਰ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣ ਆਇਆ, ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ। ਮੇਰਾ ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਉਣ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਉਣ ਆਓ, ਸਮਝਦੇ ਕਿ ਨਹੀਂ? ਔਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ। ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ, ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ। ਹਾਂ, ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ, 13-0, ਅੰਮ੍ਰਿਤਸਰ 2.5 ਲੱਖ ਦੇ।
ਭਾਜਪਾ ਕਹਿੰਦੀ ਆ 400 ਪਾਰ ਸਰ। ਭਾਜਪਾ 400 ਪਾਰ ਦਾ।
ਪਾਰਲੀਮੈਂਟ ਤੋਂ ਬਾਹਰ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.